ਤੇ ਆਪ ਇਹ ਬੁੱਲ ਕਿਹੜੇ ਦਾ ਗਾ?
ਇਹ ਬੱਧਨੀ ਕਲਾਂ ਵਾਲੇ ਬਲੀ ਦਾ ਜੀ।
ਟੈਸਟੀਕਲ ਦੇਖ ਸਕਦੇ ਹੋ, ਟੈਸਟੀਕਲ ਵੀ ਬਹੁਤ ਵਧੀਆ ਹੈਗੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਸ਼ਹਿਰ ਭਦੌੜ, ਤਹਿਸੀਲ ਪੈ ਜਾਂਦੀ ਹੈ ਤਪਾ ਮੰਡੀ ਤੇ ਜ਼ਿਲ੍ਹਾ ਨੂੰ ਬਰਨਾਲਾ ਪੈ ਜਾਂਦਾ ਗਾ। ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਇੱਕ ਕੱਟਾ ਦੇਖ ਰਹੇ ਹੋ, ਇਹ ਵਿਕਾਊ ਹੈਗਾ। ਚੰਗੇ ਰਿਕਾਰਡ ਦਾ, ਮਾਂ ਵੀ ਕੋਲੇ ਖੜੀ ਹੈ, ਮਾਂ ਦਾ ਦੁੱਧ ਵੀ ਚੰਗਾ ਗਾ ਤੇ ਬਾਕੀ ਚੰਗੇ ਬੁੱਲ ਦਾ ਗਾ, ਮਸ਼ਹੂਰ ਬੁੱਲ ਆ, ਉਸ ਬੁੱਲ ਦਾ ਇਹ ਕੱਟਾ ਗਾ। ਦੋਨੇ ਪਾਸਿਆਂ ਤੋਂ ਲਾਈਨ ਬਹੁਤ ਚੰਗੀ ਹੈਗੀ ਤੇ ਬਾਕੀ ਜੋ ਡਿਟੇਲ ਹੋਊਗੀ ਕਿਹੜੇ ਬੁੱਲ ਦਾ ਗਾ ਤੇ ਮਾਂ ਦਾ ਕੀ ਰਿਕਾਰਡ ਆ, ਕਿੰਨੀ ਉਮਰ ਆ, ਰੇਟ ਵਗੈਰਾ, ਉਹ ਸਾਰਾ ਆਪਾਂ ਬਾਈ ਤੋਂ ਪੁੱਛਾਂਗੇ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿਹਨੂੰ ਵੀ ਫਿੱਟ ਬਹਿੰਦਾ ਹੈ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਇੱਥੇ ਆ ਕੇ ਦੇਖ ਕੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਕੱਟੇ ਨੂੰ ਖਰੀਦ ਸਕਦੇ ਹੋਗੇ। ਤੇ ਕੱਟਾ ਇਹ ਜੋ ਭਰਾ ਰੱਖਣਾ ਚਾਹੁੰਦਾ ਨਸਲ ਸੁਧਾਰ ਵਾਸਤੇ ਉਹ ਲਿਜਾ ਸਕਦਾ, ਜਾਂ ਵੈਸੇ ਸ਼ੌਂਕੀਆ ਰੱਖਣਾ, ਪਰ ਇਹ ਵੱਢਣ ਵਾਲਿਆਂ ਨੂੰ ਨਹੀਂ ਦੇਣਾ ਗਾ। ਇਹ ਚੀਜ਼ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਤਾਂ ਕਰਕੇ ਆਪਾਂ ਵੀਡੀਓ ਬਣਾ ਰਹੇ ਹਾਂ, ਨਹੀਂ ਵੱਢਣ ਵਾਲਿਆਂ ਨੂੰ ਤਾਂ ਜਦੋਂ ਮਰਜ਼ੀ ਦੇ ਦਿੰਦੇ ਬਿਨਾਂ ਵੀਡੀਓ ਤੋਂ। ਤੇ ਬਾਕੀ ਕੁਛ ਥੋੜ੍ਹੀ ਜਿਹੀ ਬਾਈਆਂ ਦੀ ਮਜਬੂਰੀ ਹੈਗੀ ਤੇ ਤਾਂ ਕਰਕੇ ਵੀ ਵੇਚ ਰਹੇ ਆ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਹਾਂ ਤੇ ਡਿਟੇਲ ਲੈ ਕੇ ਦਿੰਦੇ ਹਾਂ, ਤੇ ਉਸ ਤੋਂ ਬਾਅਦ ਹੁਣ ਆਪਾਂ ਤੋਰ ਕੇ ਦਿਖਾ ਦਾਂਗੇ ਜੇ ਨਾ ਡਰਿਆ ਤਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਸੁਖਪਾਲ ਸਿੰਘ ਜੀ।
ਠੀਕ ਹੈ ਜੀ। ਤੇ ਆਪਣਾ ਇਹ ਭਦੌੜ ਬਾਈ ਘਰ ਕਿੱਥੇ ਕੁ ਪੈ ਜਾਂਦਾ ਗਾ?
ਇਹ ਵੀਰੇ ਆਪਣਾ ਜੰਗੀ ਸਕੂਲ ਕੋਲੇ ਤੇ ਅੰਦਰਲੇ ਗੁਰਦੁਆਰੇ ਕੋਲੇ ਹੈ।
ਠੀਕ ਹੈ। ਅੰਦਰਲੇ ਗੁਰਦੁਆਰੇ ਕੋਲੇ।
ਹਾਂਜੀ।
ਠੀਕ ਹੈ। ਤੇ ਬਾਕੀ ਚਲੋ ਨੰਬਰ ਚੱਲੀ ਜਾਂਦਾ ਹਨਾ, ਕਾਲ ਕਰਕੇ ਬੰਦਾ ਪੁੱਛ ਕੇ ਆ ਸਕਦਾ ਹਨਾ। ਤੇ ਆਪਾਂ ਇਹ ਕੱਟੇ ਦੀ ਬਾਈ ਡਿਟੇਲ ਸ਼ੁਰੂ ਕਰੀਏ, ਕਿੰਨੀ ਉਮਰ ਦੇ ਇਹਦੀ?
ਇਹ ਦਸ ਮਹੀਨਿਆਂ ਦਾ ਵੀਰੇ।
ਦਸਾਂ ਮਹੀਨਿਆਂ ਦਾ।
ਹਾਂਜੀ।
ਠੀਕ ਹੈ। ਤੇ ਮਾਂ ਇਹਦੀ ਕੋਲੇ ਖੜੀ ਇਹੀ ਹੈਗੀ?
ਹਾਂਜੀ ਹਾਂਜੀ, ਮਾਂ ਹੈ ਜੀ ਇਹਦੀ।
ਠੀਕ ਹੈ। ਤੇ ਕਿਹੜੇ ਸੂਏ ਇਹਨੇ ਇਸ ਵਾਰ ਸੂਣਾ ਗਾ?
ਇਹ ਦੂਜੇ ਵੀਰੇ ਸੂਏ ਸੂਣਾ ਇਹਨੇ ਤੇ ਪਹਿਲੇ ਸੂਏ ਦਾ ਕੱਟਾ ਇਹਦਾ।
ਅੱਛਾ, ਇਹ ਪਹਿਲੇ ਸੂਏ ਦਾ ਕੱਟਾ ਹੀ ਆ।
ਹਾਂਜੀ ਹਾਂਜੀ।
ਠੀਕ ਆ, ਇਸੇ ਦਾ ਹੀ ਆ ਨਾ।
ਹਾਂਜੀ ਹਾਂਜੀ, ਇਸੇ ਦਾ ਜੀ।
ਠੀਕ ਹੈ। ਤੇ ਇਹਦਾ ਦੁੱਧ ਦਾ ਕੀ ਰਿਕਾਰਡ ਆ ਮਾਂ ਦਾ?
ਇਹਦਾ ਪਹਿਲੇ ਸੂਏ ਦਾ ਚੌਦਾਂ ਕਿਲੋ ਦਾ ਜੀ।
ਪਹਿਲੇ ਸੂਏ ਚੌਦਾਂ ਲੀਟਰ ਦੁੱਧ ਹੈ।
ਹਾਂਜੀ ਹਾਂਜੀ, ਦਿੱਤਾ ਜੀ।
ਠੀਕ ਆ, ਵੀ ਆਪਾਂ ਚੋਇਆ ਇੰਨਾ ਤਸੱਲੀ ਨਾਲ ਹਨਾ।
ਹਾਂਜੀ ਹਾਂਜੀ, ਮੈਂ ਆਪ ਹੀ ਧਾਰ ਕੱਢਦਾ ਰਿਹਾ ਜੀ।
ਠੀਕ ਹੈ, ਆਪ ਹੀ ਆਪਾਂ ਧਾਰ ਕੱਢਦੇ ਰਹੇ ਹੈਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਕਿਵੇਂ ਲੰਮਾ ਸਮਾਂ ਦੇਗੀ?
ਹਾਂਜੀ ਹਾਂਜੀ ਬਾਈ।
ਠੀਕ ਹੈ, ਦੁੱਧ ਲੰਮਾ ਸਮਾਂ ਦੇਗੀ ਸੀ।
ਹਾਂਜੀ ਹਾਂਜੀ।
ਠੀਕ ਹੈ। ਤੇ ਆਪ ਇਹ ਬੁੱਲ ਕਿਹੜੇ ਦਾ ਗਾ?
ਇਹ ਬੱਧਨੀ ਕਲਾਂ ਵਾਲੇ ਬਲੀ ਦਾ ਜੀ।
ਅੱਛਾ, ਇਹ ਬਲੀ ਬੱਧਨੀ ਦਾ ਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਹੁਣ ਝੋਟੀ ਗੱਭਣ ਆ ਗਈ ਦੂਜੇ ਸੂਏ ਲਈ?
ਹਾਂਜੀ ਹਾਂਜੀ, ਦੋ ਮਹੀਨੇ ਰਹਿ ਗਏ ਇਹਦੇ ਸੂਣ ਵਾਲੇ ਜੀ।
ਅੱਛਾ, ਦੋ ਮਹੀਨੇ ਰਹਿ ਗਏ ਸੂਣ ਦੇ।
ਦੋ ਮਹੀਨੇ ਰਹਿ ਗਏ ਹਾਂਜੀ, ਤੇ ਕੱਟੇ ਦੀ ਉਮਰ ਦਸ ਮਹੀਨੇ ਜੀ।
ਕੱਟੇ ਦੀ ਉਮਰ ਹੈਗੀ ਹੈ ਦਸ ਮਹੀਨੇ।
ਹਾਂਜੀ।
ਠੀਕ ਹੈ। ਤੇ ਫਿਰ ਇਹ ਕਿੰਨੇ ਟਾਈਮ ਬਾਅਦ ਬਣ ਗਈ ਸੀਗੀ ਸੂਣ ਤੋਂ?
ਇਹ ਦੋ ਮਹੀਨਿਆਂ ਬਾਅਦ ਵੀਰੇ।
ਅੱਛਾ, ਦੋ ਮਹੀਨੇ ਬਾਅਦ ਬਣ ਗਈ ਸੀਗੀ।
ਹਾਂਜੀ ਹਾਂਜੀ।
ਠੀਕ ਹੈ। ਤੂੰ ਕਿਵੇਂ ਰਹੀ ਹੈ ਚੋਣ ਚਾਣ ਚ, ਠੰਡੀ ਰਹੀ ਹੈ ਪੂਰੀ?
ਬਹੁਤ ਜ਼ਿਆਦਾ ਜੀ।
ਬਾਕੀ ਆਪਾਂ ਘਰੇ ਆਪਦੇ ਘਰ ਦੀ ਹੈ ਜੀ, ਆਪਣੇ ਘਰ ਦੀ ਪਾਲੀ ਵੀ ਹੈ ਜੀ ਆਪਣੇ।
ਠੀਕ ਹੈ। ਠੀਕ ਹੈ। ਅੱਛਾ, ਕੱਟੀ ਵੀ ਆਪਾਂ ਘਰ ਦੀ ਪਾਲੀ ਸੀਗੀ।
ਕੱਲੀ, ਹਾਂਜੀ ਹਾਂਜੀ। ਇਹਦੀ ਪਹਿਲਾਂ ਆਪਣੇ ਕੋਲ ਮਾਂ ਸੀਗੀ, ਮਾਂ ਇਹਦੀ ਵੇਚ ਕੇ ਆਪਾਂ ਹੁਣ ਇਹਨੂੰ ਰੱਖ ਲਿਆ ਸੀਗਾ।
ਠੀਕ ਹੈ। ਹਾਂਜੀ। ਅੱਛਾ, ਇਹਨੂੰ ਰੱਖ ਲਿਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਤੇ ਕੱਟੇ ਦਾ ਆਪਾਂ ਰੇਟ ਕਿੰਨਾ ਕਰਦੇ ਬਾਈ?
ਕੱਟੇ ਦਾ ਆਪਾਂ ਵੀਰੇ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਮੌਕੇ ਤੇ ਹੋ ਜੂ ਮਾੜਾ ਮੋਟਾ ਮਾਣ ਤਾਣ, ਹਨਾ?
ਹਾਂਜੀ ਹਾਂਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ, ਵੱਢਣ ਵਾਲਾ ਫੋਨ ਨਾ ਕਰੇ ਵੀਰੇ।
ਠੀਕ ਹੈ, ਵੀ ਆਪਾਂ ਰੱਖਣ ਵਾਲੇ ਨੂੰ ਦੇਣਾ, ਹਨਾ?
ਹਾਂਜੀ ਹਾਂਜੀ, ਰੱਖਣ ਵਾਲੇ ਨੂੰ ਦੇਣਾ ਜੀ, ਉਹ ਤਾਂ ਆਪਣੀ ਮਜਬੂਰੀ ਹੈ ਵੀਰੇ, ਮੈਂ ਨਾਲ ਨਾਲ ਨਾ ਡਿਊਟੀ ਕਰਦਾ, ਤਾਂ ਕਰਕੇ ਆਪਾਂ ਵੇਚਣਾ ਤੇ ਨਹੀਂ ਤਾਂ ਆਪਾਂ ਇਹਨੂੰ ਘਰੇ ਰੱਖਣਾ ਸੀਗਾ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਨਹੀਂ ਤਾਂ ਆਪਾਂ ਪਾਲਣਾ ਸੀਗਾ।
ਹਾਂਜੀ ਹਾਂਜੀ, ਨਹੀਂ ਪਾਲਣਾ ਸੀਗਾ। ਤੇ ਇੱਕ ਮੱਝ ਦੂਜੇ ਸੂਏ ਸੂਣ ਵਾਲੀ ਆ, ਥੋੜੀ ਥਾਂ ਦੀ ਤੰਗੀ ਆ।
ਠੀਕ ਹੈ। ਵੀ ਥਾਂ ਦੀ ਤੰਗੀ ਆ, ਹਨਾ?
ਹਾਂਜੀ ਹਾਂਜੀ, ਇਸੇ ਕਰਕੇ ਫਿਰ ਆਪਾਂ ਇਹਨੂੰ ਵੇਚ ਰਹੇ ਹਾਂ।
ਠੀਕ ਹੈ।
ਹਾਂਜੀ, ਵੱਢਣ ਵਾਲੇ ਨੂੰ ਵੇਚਣਾ ਨਹੀਂ ਜੀ, ਫਿਰ ਕੋਈ ਗੱਲ ਨਹੀਂ ਫਿਰ।
ਠੀਕ ਹੈ, ਵੀ ਵੱਢਣ ਵਾਲਾ ਨਾ ਫੋਨ ਲਾਵੇ ਵੀ ਫੇਰ ਤਾਂ ਆਪਾਂ ਨੂੰ ਵੀਡੀਓ ਬਣਾਉਣ ਦੀ ਵੀ ਲੋੜ ਨਹੀਂ ਸੀ ਨਾ, ਉਹ ਤਾਂ ਫਿਰ ਤੁਰੇ ਹੀ ਫਿਰਦੇ ਆ ਜਿਵੇਂ ਦੇਣਾ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ, ਸਹੀ ਗੱਲ ਹੈ ਜੀ।
ਤੇ ਦੋਸਤੋ, ਤੁਹਾਨੂੰ ਆਪਾਂ ਪਹਿਲਾਂ ਵੀ ਦੱਸਤਾ ਸੀ ਵੈਸੇ, ਚਲੋ ਬਾਈ ਨੇ ਵੀ ਦੱਸਤਾ ਵੀ ਇਹ ਰੱਖਣ ਵਾਲੇ ਫੋਨ ਲਾਵੇ ਜਿਹਨੇ ਰੱਖਣਾ। ਕੱਟਾ ਚੰਗਾ ਗਾ, ਚੌਦਾਂ ਲੀਟਰ ਦੁੱਧ ਬਹੁਤ ਹੁੰਦਾ ਗਾ ਪਹਿਲੇ ਸੂਏ। ਬਾਕੀ ਮਾਂ ਕੋਲੇ ਖੜੀ ਆ ਤੇ ਤੁਹਾਨੂੰ ਦਿਖਾਈ ਦਿੱਤੀ ਆ, ਤੇ ਕੱਦ ਕਾਠ ਦੇ ਵਿੱਚ ਵੀ ਚੰਗਾ ਹੈ ਨਾ।
ਬਾਕੀ ਕੱਟਾ ਚੰਗਾ ਜੀ, ਕੱਦ ਕਾਠ ਚੰਗਾ ਗਾ ਜੀ, ਦਸ ਮਹੀਨੇ ਉਮਰ ਹੈ ਜੀ।
ਤੇ ਦਸ ਮਹੀਨੇ ਉਮਰ ਆ ਤੇ ਮਾਂ ਦੇ ਤਕਰੀਬਨ ਬਰੋਬਰ ਹੀ ਜਾਣ ਵਾਲਾ ਗਾ, ਤੇ ਮਾਂ ਨਾਲ ਤਾਂ ਟੱਪੂਗਾ ਯਾਨੀ ਕਿ ਇਹ ਥੋੜ੍ਹੇ ਟਾਈਮ ਦੇ ਵਿੱਚ ਹੀ, ਕਿਉਂਕਿ ਕੱਟਾ ਹੱਡਾਂ ਪੈਰਾਂ ਦਾ ਬਹੁਤ ਨਰੋਆ। ਬਾਕੀ ਬਲੀ ਬੱਧਨੀ ਬੁੱਲ ਨੂੰ ਸਾਰੇ ਹੀ ਤੁਸੀਂ ਜਾਣਦੇ ਹੋ, ਬਹੁਤ ਚੰਗੇ ਬੱਚੇ ਪਾਉਂਦਾ ਗਾ, ਸੋਹਣੇ ਬੱਚੇ ਪਾਉਂਦਾ ਗਾ ਤੇ ਠੰਡੇ ਸੀਲ ਬੱਚੇ ਪਾਉਂਦਾ ਗਾ। ਤੇ ਬਾਕੀ ਝੋਟੀਆਂ ਦੁੱਧ 'ਤੇ ਆਈਆਂ ਉਹਦੀਆਂ, ਤੇ ਚੰਗਾ ਰਿਕਾਰਡ ਆ ਕੁੱਲ ਮਿਲਾ ਕੇ ਉਹਦਾ, ਕਿਉਂਕਿ ਯੋਗਰਾਜ ਲਾਈਨ ਦੇ ਵਿੱਚੋਂ ਆ ਉਹ। ਤੇ ਬੱਚੇ ਫਿਰ ਉਹ ਚੰਗੇ ਹੀ ਪਾਉਂਦਾ, ਜਿਵੇਂ ਝੋਟੀਆਂ ਆ ਗਈਆਂ ਜਾਂ ਕੱਟੇ ਆ ਗਏ, ਸਾਰੇ ਚੰਗੇ ਹੀ ਆਉਣੇ ਹੈਗੇ। ਤੇ ਠੰਡਾ ਸੀਲ ਆ, ਤੁਸੀਂ ਦੇਖ ਸਕਦੇ ਹੋ, ਜਿਵੇਂ ਹੁਣ ਬਾਈ ਹੱਥ ਮਾਰੀ ਜਾਂਦਾ ਹੈ ਨਾ, ਇਹਨੇ ਪੂਛ ਚੱਕ ਲਈ ਆ। ਚਲੋ ਮੈਥੋਂ ਜ਼ਰੂਰ ਓਪਰਾ ਕਰਕੇ ਥੋੜ੍ਹਾ ਘਣਾ ਡਰ ਸਕਦਾ ਗਾ, ਤੇ ਆਪਾਂ ਬਾਕੀ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਤੇ ਬਾਕੀ ਬਾਈ ਕੋਈ ਫੀਡ ਫੂਡ ਨਹੀਂ ਪਾਉਂਦਾ ਗਾ, ਤੇ ਸਿਰਫ ਬਸ ਜਿਵੇਂ ਆਮ ਤੂੜੀ ਹਰੇ ਹੋ ਗਏ ਜਾਂ ਮਾੜਾ ਮੋਟਾ ਬਾਈ ਕਹਿੰਦਾ ਵੀ ਦਾਣਾ ਪਾ ਦਿੰਦੇ ਸੀਗੇ, ਤੇ ਉਹ 'ਤੇ ਪਲਿਆ ਵਾ। ਤੇ ਦੇਖੋ ਤੁਸੀਂ ਕਿੰਨਾ ਵਧੀਆ ਤਿਆਰ ਹੋਇਆ ਗਾ, ਪੂਰਾ ਵਧੀਆ ਰਾਜੀ ਕੱਟਾ ਗਾ, ਸੋਹਣਾ ਪੂਰਾ, ਕੱਦ ਕਾਠ ਬਹੁਤ ਕਰੂਗਾ ਤੇ ਪੂਰਾ ਚੰਗਾ ਝੋਟਾ ਬਣੂਗਾ ਜੇ ਅੱਗੇ ਸੰਭਾਲ ਕਰ ਲਈ। ਤੇ ਹੱਡਾਂ ਪੈਰਾਂ ਦਾ ਪੂਰਾ ਨਰੋਆ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਮਾਂ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸੋਹਣੀ ਆ ਮਾਂ। ਚੌਦਾਂ ਕਿੱਲੋ ਦੁੱਧ ਬਹੁਤ ਹੁੰਦਾ ਗਾ, ਤੀਜੇ ਚੌਥੇ ਸੂਏ ਜਾ ਕੇ ਇਹਨੇ ਵੀਹ ਲੀਟਰ ਵਾਲੀ ਮੱਝ ਬਣ ਜਾਣਾ ਗਾ। ਤੇ ਬਾਕੀ ਤੁਸੀਂ ਆਪਦੀ ਸਮਝ ਵਰਤਣੀ ਆ, ਤੇ ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈਤੀ ਆ। ਤੇ ਹੁਣ ਆਪਾਂ ਤੁਹਾਨੂੰ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਮੈਥੋਂ ਡਰ ਸਕਦਾ ਤੇ ਆਪਾਂ ਚਲੋ ਤੁਹਾਨੂੰ ਤੋਰ ਕੇ ਦਿਖਾਉਂਦੇ ਆ ਫੇਰ ਵੀ। ਤੇ ਪੂਛ 'ਚ ਥੋੜ੍ਹੇ ਜਿਹੇ ਵਾਲ ਆ ਵਧੇ ਵੇ ਜ਼ਿਆਦਾ ਤਾਂ ਹਨਾ, ਥੋੜ੍ਹੇ ਜਿਹੇ ਵਾਈਟ ਆ ਗਏ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਟੈਸਟੀਕਲ ਦਿਖਾ ਦਈਏ ਆਪਾਂ, ਟੈਸਟੀਕਲ ਦੇਖ ਸਕਦੇ ਹੋ, ਟੈਸਟੀਕਲ ਵੀ ਬਹੁਤ ਵਧੀਆ ਹੈਗੇ। ਤੇ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਚੜਾਈ ਬਹੁਤ ਹੈਗੀ, ਤੇ ਸਾਫ ਸੁਥਰਾ ਕੱਟਾ ਹੈਗਾ, ਸੋਹਣਾ ਹੈਗਾ, ਚੰਗਾ ਤਿਆਰ ਹੋਊਗਾ ਪੂਰਾ। ਖੋਲ ਲਾ ਬਾਈ ਇਹਨੂੰ, ਤੇ ਹੁਣ ਆਪਾਂ ਤੋਰ ਕੇ ਦਿਖਾ ਦਿੰਨੇ ਆ, ਜਿਹਨੂੰ ਵੀ ਫਿੱਟ ਬਹਿੰਦਾ ਤੁਸੀਂ ਕਾਲ ਕਰ ਸਕਦੇ ਹੋਗੇ।
ਤੁਰਦੇ ਨੂੰ ਤੁਸੀਂ ਦੇਖ ਸਕਦੇ ਹੋ। ਮੋੜ ਲਾ, ਐਂ ਘੁਮਾ ਲਾ ਭਾਵੇਂ ਇੱਧਰ ਦੇਖੋ। ਫੇਸ ਦੇਖੋ ਕਿੰਨਾ ਸੋਹਣਾ ਗਾ। ਦੇਖੀ ਇਧਰ ਨੂੰ ਬੰਦੇ। ਸਾਰੇ ਪੱਖਾਂ ਤੋਂ ਚੰਗਾ ਸੰਭਿਆ ਪਲਿਆ, ਸਾਫ ਸੁਥਰਾ ਤੇ ਬਹੁਤ ਵਧੀਆ ਕੱਟਾ ਗਾ। ਤੇ ਆ ਕੇ ਦੇਖ ਲਿਓ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਤੇ ਬਾਈ ਕੋਲ ਜਗ੍ਹਾ ਦੀ ਤੰਗੀ ਆ, ਉਹ ਤੁਹਾਨੂੰ ਦਿਸਦੀ ਹੋਣੀ ਆ। ਤੇ ਬਾਕੀ ਬਾਈ ਡਿਊਟੀ ਕਰਦਾ, ਤਾਂ ਕਰਕੇ ਥੋੜ੍ਹੀ ਜਿਹੀ ਸੰਭਾਲ ਦੀ ਵੀ ਦਿੱਕਤ ਹੈਗੀ ਆ ਤੇ ਜਗ੍ਹਾ ਦੀ ਵੀ ਦਿੱਕਤ ਹੈਗੀ ਆ। ਦੇਖ ਸਕਦੇ ਹੋ ਥੋੜ੍ਹੀ ਜਿਹੀ ਜਗ੍ਹਾ ਹੈਗੀ। ਧੰਨਵਾਦ ਦੋਸਤੋ, ਤੇ ਬਾਈ ਨਾਲ ਗੱਲਬਾਤ ਕਰ ਲਿਓ ਜਿਹਨੂੰ ਵੀ ਫਿੱਟ ਬਹਿੰਦਾ ਹੈਗਾ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।